ਹੁਣ ਭੈਣ ਰਾਜ ਕੌਰ ਜੀ ਕਲਸੀਆਂ ਵਾਲੇ 15 ਤੋਂ 20 ਮਿੰਟ ਵਾਸਤੇ ਹਰਬਾਣੀ ਸਾਂਝੀ ਕਰਨਗੇ। ਉਹਨਾਂ ਤੋਂ ਬਾਅਦ ਬਾਬਾ ਮੇਹਰ ਸਿੰਘ ਜੀ ਆਪਦਾ ਟਾਈਮ ਆਪ ਲੈਣਗੇ ਜੀ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਹਰ ਸੰਗਤ ਜੀ, ਅੱਜ ਆਪਾਂ ਸੱਚੇ ਪਾਤਸ਼ਾਹ ਮਹਾਰਾਜ ਪੂਰਨ ਸਿੰਘ ਜੀ ਉਹਨਾਂ ਦੇ ਦੁਆਰਾ ਲਿਖੀ ਗਈ ਚਿੱਠੀ 26 ਪੋਹ ਬਾਰੇ ਪੜ੍ਹਾਂਗੇ। ਸਾਰੀ ਸਰਬ ਹਰ ਸੰਗਤ ਨੇ ਧਿਆਨ ਨਾਲ ਸੁਣਨਾ ਜੀ। ਆਪ 2000 ਬਿਕਰਮੀ 26 ਪੋਹ ਦੇ ਦਿਨ ਦੇ 10:30 ਵਜੇ ਆਪਣੇ ਆਪ ਵਿੱਚ ਸਮਾ ਗਏ। ਆਪਣੇ ਆਪ ਵਿੱਚ ਕੌਣ ਸਮਾ ਗਿਆ? ਸੱਚੇ ਪਾਤਸ਼ਾਹ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਨੇਹਕਲੰਕ ਨਰਾਇਣ ਨਰ 24 ਅਵਤਾਰ ਕਣਕਪੁਰ ਵਾਸੀ ਜੀ। 2000 ਬਿਕਰਮੀ 26 ਅਤੇ 25 ਪੋਹ ਦੀ ਰਾਤ 12 ਵਜੇ ਮਹਾਰਾਜ ਸ਼ੇਰ ਸਿੰਘ ਨੇ ਆਪਣੀ ਪੰਜ ਤੱਤ ਦੇਹ ਲੋਕਮਾਤ pindghawind ਵਿੱਚ 52 ਸਾਲ ਹੰਢਾ ਕੇ ਆਪਣਾ ਚੋਲਾ ਬਦਲਣ ਤੋਂ ਪਹਿਲੇ ਆਪਣੀ ਨਿਰਗੁਣ ਜੋਤ ਪੂਰਨ ਸਿੰਘ ਸਪੁੱਤਰ ਸਰਦਾਰ ਪਾਲ ਸਿੰਘ ਦੇ ਵਿੱਚ ਇਟਲੀ ਦੇ ਸ਼ਹਿਰ ਬ੍ਰਿੰਡਸ਼ੀ ਵਿੱਚ ਫੌਜੀ ਨੌਕਰੀ ਦੇ ਸਮੇਂ 8 ਜਨਵਰੀ 1944 ਨੂੰ ਜਾ ਪ੍ਰਵੇਸ਼ ਕੀਤੀ ਅਤੇ ਗੁਰਬਾਣੀ ਦਾ ਅਥਾਹ ਪ੍ਰਕਾਸ਼ ਕਰਕੇ ਸ਼ਬਦ ਚਲਾਇਆ। ਸੱਚੇ ਪਾਤਸ਼ਾਹ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਨੇ 26 ਪੋਹ ਵਾਲੇ ਦਿਨ 1944 ਨੂੰ ਜਾ ਕੇ ਇਟਲੀ ਦੇ ਸ਼ਹਿਰ ਮਹਾਰਾਜ ਪੂਰਨ ਸਿੰਘ ਜੀ ਉਹਨਾਂ ਦੀ ਦੇਹ ਦੇ ਵਿੱਚ ਜੋਤ ਸਰੂਪ ਹੋ ਗਏ। ਨਿਰਗੁਣ ਸਰਗੁਣ ਦੇਹ ਛੱਡ ਕੇ 52 ਸਾਲ ਗਵਿੰਡੋਂ ਤੇ ਨਿਰਗੁਣ ਹੋ ਕੇ ਉਸੇ ਦਿਨ ਹੀ ਪਰਤ ਕੇ ਵਾਪਸ ਆਏ। ਬ੍ਰਿਟਿਸ਼ੀ ਸ਼ਹਿਰ ਸਮੁੰਦਰ ਕਿਨਾਰੇ ਬੜਾ ਮਸ਼ਹੂਰ ਹੈ ਜੀ। ਉਸ ਦਾ ਸਾਹਿਲ 10 ਮੀਲ ਤੱਕ ਹੈ। ਮਕਾਨ ਹਵਾਦਾਰ ਅਸਮਾਨ ਨਾਲ ਗੱਲਾਂ ਕਰਦੇ ਹਨ। ਇਸ ਵਿੱਚ ਥੋੜਾ ਜਿਹਾ ਮਹਾਰਾਜ ਪੂਰਨ ਸਿੰਘ ਜੀ ਉਹਨਾਂ ਨੇ ਬ੍ਰਿਟਿਸ਼ੀ ਸ਼ਹਿਰ, ਜਿੱਥੇ ਉਹ ਫੌਜ ਵਿੱਚ ਕੁਆਟਰ ਮਾਸਟਰ ਦੀ ਨੌਕਰੀ ਕਰਦੇ ਸੀ, ਉਸ ਦਾ ਵੇਰਵਾ ਦਿੱਤਾ ਹੈ। ਸਮੁੰਦਰ ਦੇ ਕਿਨਾਰੇ ਵੱਡੀ ਬੰਦਰਗਾਹ ਉੱਥੇ ਹੈ, ਜਿੱਥੇ ਉਸ ਸ਼ਾਮ ਹਰ ਪ੍ਰਕਾਰ ਦੇ ਸਮੁੰਦਰੀ ਜਹਾਜ਼, ਕਰੂਜ਼, ਡੁਬਕਣੀ ਕਿਸ਼ਤੀਆਂ, ਤਾਰ ਪੇਂਡੂ ਆਦਿ ਜਾਨਵਰ ਆਉਂਦੇ ਜਾਂਦੇ ਹਨ। ਅਮਰੀਕਨ, ਅੰਗਰੇਜ਼ੀ, ਇੰਡੀਅਨ ਫੌਜ ਆਪਣੇ ਬੜੇ ਜ਼ੋਰ ਨਾਲ ਜਰਮਨ ਨੂੰ ਦਬਾ ਰਹੀ ਸੀ। ਪੂਰਨ ਸਿੰਘ 3/12 ਪਲਟਨ ਦੀ ਏ ਕੰਪਨੀ ਵਿੱਚ ਕੁਆਟਰ ਮਾਸਟਰ ਦਾ ਕੰਮ ਕਰਦਾ ਹੁੰਦਾ ਸੀ ਅਤੇ ਸ਼ਹਿਰ ਵਿੱਚ ਇੱਕ ਪੁਰਾਣੀ ਫੈਕਟਰੀ ਸੀ, ਉੱਥੇ ਕੰਪਨੀ ਰਹਿੰਦੀ ਸੀ। ਉੱਥੇ ਨਿਤ ਜੋਤ ਦਾ ਪ੍ਰਕਾਸ਼ ਅੰਦਰੇ ਅੰਦਰ ਹੁੰਦਾ ਸੀ। ਇਸੇ ਸ਼ਹਿਰ ਵਿੱਚ ਮਾਂਦਰੇ ਬ੍ਰਿਟਿਸ਼ੀ ਬੜਾ ਵੱਡਾ ਗਿਰਜਾ ਹੈ ਯਿਸੂ ਮਸੀਹ ਦਾ, ਜਿੱਥੇ ਪੂਰਨ ਸਿੰਘ ਨੂੰ ਮਸੀਹਾ ਨੇ ਆਪਣੇ ਅੰਤ ਸਮੇਂ ਵਿੱਚ ਦਰਸ਼ਨ ਦਿੱਤੇ ਅਤੇ ਆਪਣੀ ਆਉਣ ਜਾਣੀ ਦਿਸ਼ਾ ਵਿਖਾਈ। ਇਹ ਸ਼ਹਿਰ ਸੁੰਦਰਤਾ ਵਿੱਚ ਬੜਾ ਵੱਧ ਚੜ੍ਹ ਕੇ ਹੈ। ਸੈਰਗਾਹ ਅਤੇ ਬਗੀਚੇ ਥਾਂ ਥਾਂ ਹਨ, ਪਰੰਤੂ ਲੜਾਈ ਦਾ ਹਾਲ ਕਰਕੇ ਵੀ ਰੌਣਕ ਸੀ। ਇਸ ਤੋਂ ਅਜਿਹੀ ਕਿਰਪਾ ਹੋਈ ਕਿ ਹਿੰਦੁਸਤਾਨ ਆਉਣ ਦਾ ਪ੍ਰਬੰਧ ਹੁੰਦਾ ਗਿਆ ਅਤੇ ਵਿਸਾਖੀ ਵਾਲੇ ਦਿਨ 2001 ਬਿਕਰਮੀ ਨੂੰ ਬੰਬਈ ਵਾਪਸ ਆਏ। ਫਿਰ ਕਲਿਆਣ ਕੈਂਪ ਵਿੱਚ ਰਹਿ ਕੇ 28 ਵਿਸਾਖ ਨੂੰ ਸਿਆਲਕੋਟ ਆਏ ਤੇ ਸਿਆਲਕੋਟ ਡਿਪੂ ਵਿੱਚੋਂ 3 ਜੇਠ 2001 ਬਿਕਰਮੀ ਨੂੰ ਪਿੰਡ ਚੱਕ 27, ਜ਼ਿਲ੍ਹਾ ਲਾਇਲਪੁਰ ਪੁੱਜਾ ਅਤੇ ਉਸੇ ਦਿਨ ਸ਼ਾਮ ਦੇ 7 ਵਜੇ ਘਰ ਮੰਜਿਆਂ ਤੇ ਪਿਆਂ ਹੀ ਜੋਤ ਪ੍ਰਵੇਸ਼ ਹੋ ਗਏ। ਪਹਿਲੀ ਵਾਰੀ ਮਹਾਰਾਜ ਪੂਰਨ ਸਿੰਘ ਜੀ ਉਹਨਾਂ ਦੇ ਵਿੱਚ 1944 ਨੂੰ 8 ਜਨਵਰੀ ਨੂੰ ਜੋਤ ਪ੍ਰਵੇਸ਼ ਹੋਈ ਇਟਲੀ ਦੇ ਸ਼ਹਿਰ ਬ੍ਰਿੰਡਸੀ ਦੇ ਵਿੱਚ। ਦੂਸਰੀ ਵਾਰੀ ਫਿਰ ਜਦੋਂ ਪਰਤ ਕੇ ਵਾਪਸ ਆਉਂਦੇ ਆ, 3 ਜੇਠ ਨੂੰ ਜੋਤ ਪ੍ਰਵੇਸ਼ ਹੁੰਦੀ ਹੈ। ਪਹਿਲੀ ਵਾਰੀ ਜਦੋਂ ਜੋਤ ਪ੍ਰਵੇਸ਼ ਹੁੰਦੀ ਆ, ਉਸ ਤੋਂ 4 ਮਹੀਨੇ 9 ਦਿਨ ਕੋਈ ਵੀ ਵਿਹਾਰ ਨਹੀਂ ਹੁੰਦਾ।
ਜਦੋਂ ਪਰਤ ਕੇ ਵਾਪਸ ਆਉਂਦੇ ਹਨ, 27 ਚੱਕ ਦੇ ਵਿੱਚ ਮੰਜੇ ਉੱਤੇ ਲੰਮੇ ਪਏ ਹਨ, 7 ਵਜੇ ਦਾ ਟਾਈਮ ਹੈ ਤੇ ਸੱਚੇ ਪਾਤਸ਼ਾਹ ਜੀ ਦੀ ਜੋਤ ਮਹਾਰਾਜ ਪੂਰਨ ਸਿੰਘ ਜੀ ਉਹਨਾਂ ਦੇ ਵਿੱਚ ਦੂਜੀ ਵਾਰੀ ਪ੍ਰਵੇਸ਼ ਹੁੰਦੀ ਹੈ। 8 ਵਜੇ ਤੱਕ ਘਰਦਿਆਂ ਨੂੰ ਕੁਝ ਵੀ ਨਹੀਂ ਪਤਾ ਲੱਗਿਆ, ਜਾਂ ਘਰ ਦੇ ਉਠਾਉਣ ਲੱਗੇ ਤੇ ਵੇਖਿਆ ਕਿ ਨਬਜ਼ਾਂ ਬੰਦ ਹਨ। ਸਾਰੇ ਪਰਿਵਾਰ ਵਿੱਚ ਹਲਚਲੀ ਮਚ ਗਈ ਅਤੇ ਰੋਣ ਲੱਗ ਪਏ ਅਤੇ ਸਾਰੇ ਇਕੱਠੇ ਹੋਏ। ਪ੍ਰੀਤਮ ਸਿੰਘ ਦੇ ਆਉਣ ਨਾਲ ਇੱਕਦਮ ਮਹਾਰਾਜ ਸ਼ੇਰ ਸਿੰਘ ਨੇ ਸ਼ੇਰ ਵਾਂਗੂ ਗਰਜ ਕੇ ਕਿਹਾ ਕਿ ਅਸੀਂ ਜੋਤੀ ਜਾਮਾ ਪਾ ਕੇ ਆ ਗਏ ਹਾਂ। ਨਾਲ ਹੁਕਮ ਦਿੱਤਾ ਕਿ 5 ਜੇਠ ਦਾ ਦਿਨ ਸਾਡਾ ਜਨਮ ਦਿਨ ghawind ਮਨਾਇਆ ਜਾਵੇਗਾ। ਸੱਚੇ ਪਾਤਸ਼ਾਹ ਜੀ ਜਦੋਂ ਦੂਜੀ ਵਾਰੀ ਜੋਤ ਪ੍ਰਵੇਸ਼ ਹੁੰਦੇ ਹਨ ਮਹਾਰਾਜ ਪੂਰਨ ਸਿੰਘ ਜੀ ਉਹਨਾਂ ਦੀ ਦੇਹ ਦੇ ਵਿੱਚ, ਤੇ ਘਰਦਿਆਂ ਨੂੰ ਕੁਝ ਵੀ ਸਮਝ ਨਹੀਂ ਆਉਂਦੀ। ਤੇ ਜਦੋਂ ਪ੍ਰੀਤਮ ਸਿੰਘ ਮਹਾਰਾਜ ਪੂਰਨ ਸਿੰਘ ਜੀ ਉਹਨਾਂ ਦੇ ਚਾਚੇ ਦਾ ਪੁੱਤ ਭਰਾ ਆਉਂਦੇ ਹਨ ਤੇ ਮਹਾਰਾਜ ਹੋਣੀ ਉਹਨਾਂ ਨੂੰ ਗਰਜ ਕੇ ਕਹਿੰਦੇ ਹਨ ਕਿ ਅਸੀਂ ਹੁਣ ਜੋਤੀ ਜਾਮਾ ਪਾ ਕੇ ਪਰਤ ਕੇ ਆ ਗਏ ਹਾਂ। ਸਭ ਤੋਂ ਪਹਿਲੀ ਆਵਾਜ਼ ਪ੍ਰੀਤਮ ਸਿੰਘ ਨੂੰ ਲਗਾਈ ਸੱਚੇ ਪਾਤਸ਼ਾਹ ਜੀ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਨੇ ਜੋਤ ਸਰੂਪ ਹੋ ਕੇ, ਕਿਉਂਕਿ ਪ੍ਰੀਤਮ ਸਿੰਘ ਗੁਰਸਿੱਖ ghawind ਤੋਂ ਹੀ ਸੱਚੇ ਪਾਤਸ਼ਾਹ ਮਹਾਰਾਜ ਸ਼ੇਰ ਸਿੰਘ ਜੀ ਉਹਨਾਂ ਦੇ ਚਰਨੀ ਲੱਗੇ ਹੋਏ ਸੀ। ਉਹਨਾਂ ਨੂੰ ਮਹਾਰਾਜ ਸ਼ੇਰ ਸਿੰਘ ਦੀ ਉਹਨਾਂ ਦੀ ਜਦੋਂ ਆਵਾਜ਼ ਸੁਣੀ, ਉਹਨਾਂ ਨੇ ਪਛਾਣ ਲਿਆ ਕਿ ਸੱਚੇ ਪਾਤਸ਼ਾਹ ਜੀ ਵਾਪਸ ਆ ਗਏ ਹਨ। ਔਰ ਗੁਰਸਿੱਖ ਪ੍ਰੀਤਮ ਸਿੰਘ ਦਾ ਪਿਛਲਾ ਜਾਮਾ ਵੀ ਕ੍ਰਿਸ਼ਨ ਦੇ ਸਮੇਂ ਸੁਦਾਮੇ ਦਾ ਸੀ। ਸੋ ਪਿਛਲੇ ਕੌਲ ਇਕਰਾਰ ਸੀ ਕਿ ਸੱਚੇ ਪਾਤਸ਼ਾਹ ਨੇ ਇਸ ਜਨਮ 'ਚ ਵਡਿਆਈ ਦਿੱਤੀ ਆ। ਸੱਚੇ ਪਾਤਸ਼ਾਹ ਦੀ ਜੋਤ ਨੇ ਫਿਰ ਹੁਕਮ ਕੀਤਾ ਕਿ 5 ਜੇਠ ਦਾ ਦਿਨ ਸਾਡਾ ghawind ਵਿੱਚ ਮਨਾਇਆ ਜਾਵੇ। 3 ਜੇਠ ਨੂੰ ਦੂਜੀ ਵਾਰੀ ਜੋਤ ਪ੍ਰਵੇਸ਼ ਹੁੰਦੀ ਆ ਤੇ ਫਿਰ ਇੱਕ ਦਿਨ ਛੱਡ ਕੇ 5 ਜੇਠ ਦਾ ਦਿਨ ਮਨਾਇਆ ਜਾਂਦਾ ਆ। ਸੱਚੇ ਪਾਤਸ਼ਾਹ ਅਗਲੇ ਦਿਨ ਹੀ ਮਹਾਰਾਜ ਪੂਰਨ ਸਿੰਘ ਜੀ ਤਿਆਰ ਹੋ ਕੇ ਪੂਰਨ ਸਿੰਘ ਤੇ ਰਣਜੀਤ ਕੌਰ ਹੋਰ ਸੰਗਤਾਂ ਨੂੰ ਲੈ ਕੇ ਕਿੱਥੇ ਪੁੱਜੇ? ghawind ਪੁੱਜੇ। ਪਾਤਸ਼ਾਹ ਆਪਣੇ ਜਨਮ ਦਿਨ ਉੱਤੇ ਜੋਤ ਪ੍ਰਗਟ ਕਰਕੇ ਨਾਰਾ ਲਾਇਆ, ਜਿਹੜਾ ਕਿ ਅੱਜ ਸਾਡੇ ਸਾਰਿਆਂ ਕੋਲੇ ਆ, ਜਿਹੜਾ ਕਿ ਅਸੀਂ ਇੱਕ ਦੂਜੇ ਨੂੰ ਮਿਲਣ ਲੱਗਿਆਂ ਲਾਉਂਦੇ ਆ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦਾ ਨਾਰਾ ਲਾਇਆ। ਆਪਣੀ ਸਮਾਧ ਦੇ ਉੱਤੇ ਚੜ੍ਹ ਕੇ 16 ਪਹਿਰ ਬਹੁਤ ਬਚਨ ਲਿਖਾਏ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਨੇ ਆਪਣੀ ਸਮਾਧ ਦੇ ਉੱਤੇ, ਜਿੱਥੇ ਉਹਨਾਂ ਦਾ ਸੰਸਕਾਰ ਹੋਇਆ ਸੀ। ਜੋਤ ਦੇ ਪ੍ਰਗਟ ਹੋਣ ਦਾ ਸੰਦੇਸ਼ ਸੰਗਤ ਨੂੰ ਦਿੱਤਾ, ਪਰੰਤੂ ਘਰਦਿਆਂ ਨੂੰ ਪ੍ਰਤੀਤ ਨਾ ਆਈ। ਕੋਈ ਸਮਝ ਨਹੀਂ ਆਈ ਘਰਦਿਆਂ ਨੂੰ, ਮਹਾਰਾਜ ਪੂਰਨ ਸਿੰਘ ਜੀ ਉਹਨਾਂ ਦੇ ਪਰਿਵਾਰ ਨੂੰ। ਸੂਰਤ ਸਿੰਘ ਨੇ ਘਸੁੰਨ ਮੁੱਕੀ ਵੀ ਪੂਰਨ ਸਿੰਘ ਦੇ ਧਰੀ।
ਪਰੰਤੂ ਜੋਤ ਸ਼ਾਂਤ ਸਰੂਪ ਸੀ, ਉਸਨੇ ਫੇਰ ਵੀ ਪਿਆਰ ਹੀ ਦਿੱਤਾ। ਇਸੇ ਤਰ੍ਹਾਂ ਹੀ ਅਨੇਕ ਪ੍ਰਕਾਰ ਦੇ ਬਚਨ ਹੁੰਦੇ ਰਹੇ। ghawind ਦੇ ਲੋਕ ਵੇਖਣ ਨੂੰ ਆਉਣ ਲੱਗੇ, ਮਗਰ ਮਹਾਰਾਜ ਜੀ ਦੀ ਜੋਤ ਨੇ ਹੁਕਮ ਅਨੁਸਾਰ ਕਿਸੇ ਨੂੰ ਅੰਦਰ ਨਾ ਆਉਣ ਦਿੱਤਾ, ਕਿਉਂਕਿ ਉਹਨਾਂ ਨੂੰ ਦਰਸ਼ਨ ਨਹੀਂ ਸੀ ਦੇਣੇ। ਨਾਲ ਹੀ ਹੁਕਮ ਦਿੱਤਾ ਕਿ ਚੱਕ 27 ਵਿੱਚ ਸਾਡਾ ਦਰਬਾਰ ਬਣਾਉਣਾ ਹੈ, ਜਿਸ ਦੀ ਲੰਬਾਈ 18 ਫੁੱਟ, ਚੌੜਾਈ 15 ਫੁੱਟ, ਚਾਰ ਦਰਵਾਜ਼ੇ, ਅੱਠ ਬਾਰੀਆਂ ਹੋਣਗੀਆਂ ਅਤੇ ਪਹਿਲੀ ਹਾੜ ਤੋਂ ਲੈ ਕੇ 17 ਹਾੜ ਤੱਕ ਤਿਆਰ ਕਰ ਦੇਣਾ ਜੀ। ਅਤੇ 17 ਹਾੜ ਵਾਲੇ ਦਿਨ ਸਾਡਾ ਪਲੰਘ ਇਸ ਦਰਬਾਰ ਦੇ ਵਿੱਚ ਆ ਕੇ ਡਾਹ ਦੇਣਾ ਜੀ। ਇਹ ਕੌਣ ਕਹਿ ਰਿਹਾ ਸੀ? ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਕਹਿ ਰਹੇ ਸੀ ਮਹਾਰਾਜ ਪੂਰਨ ਸਿੰਘ ਜੀ ਉਹਨਾਂ ਨੂੰ। ਇਸੇ ਤਰ੍ਹਾਂ ਹੀ 27 ਚੱਕ ਦੀ ਸੰਗਤ ਆਤਮਾ ਸਿੰਘ, ਜੀਵਨ ਸਿੰਘ, ਪ੍ਰੀਤਮ ਸਿੰਘ, ਪੂਰਨ ਸਿੰਘ ਅਤੇ ਇਹਨਾਂ ਦੇ ਪਰਿਵਾਰਾਂ ਨੇ ਮਾਸਟਰ ਸੋਹਣ ਸਿੰਘ 26 ਚੱਕ ਵਾਲੇ ਨਾਲ ਮਿਲ ਕੇ ਦਰਬਾਰ ਬਣਾਇਆ। 5 ਰੁਪਏ ਚੂੜ ਸਿੰਘ ਮੁੰਡੇ ਪਿੰਡ ਵਾਲੇ ਨੇ ਵੀ ਸੇਵਾ ਦਿੱਤੀ। ਦਰਬਾਰ ਤਿਆਰ ਹੋ ਕੇ ਅਨੇਕ ਕੌਤਕ ਕੀਤੇ, ਬਾਕੀ ਫੇਰ ਸਹੀ। ਇਹ ਸੀ ਚਿੱਠੀ ਮਹਾਰਾਜ ਪੂਰਨ ਸਿੰਘ ਜੀ ਉਹਨਾਂ ਵੱਲੋਂ ਲਿਖੀ ਗਈ ਸੀ 26 ਪੋਹ ਦੇ ਵਿਹਾਰ ਬਾਰੇ, ਜੋ ਪਰਮੇਸ਼ਰ ਨੇ ਉਹਨਾਂ ਤੋਂ ਲਿਖਵਾਇਆ। ਅੱਗੇ ਥੋੜ੍ਹੀ ਜਿਹੀ ਲਿਖਤ ਹਰ ਸੰਗਤ ਜੀ ਸਾਂਝੀ ਕਰਾਂਗੇ 26 ਪੋਹ ਦੇ ਪਰਥਾਈ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਆਪਣੀ ਕਾਇਆ ਆਪ ਤਜਾਈ, ਬੀਸੋਂ ਬਿਕਰਮੀ 26 ਪੋਹ, 26 ਪੋਹ ਦੇਹ ਤਜਾਈ, ਅਚਰਜ ਖੇਲ ਹਰ ਵਰਤਾਈ। 4 ਮਹੀਨੇ 9 ਦਿਨ ਗਿਣ ਗਿਣ ਲੰਘਾਈ। ਜਦੋਂ ਪਹਿਲੀ ਵਾਰੀ ਜੋਤ ਪ੍ਰਵੇਸ਼ ਹੁੰਦੀ ਆ, ਉਸ ਤੋਂ ਬਾਅਦ 4 ਮਹੀਨੇ 9 ਦਿਨ ਕੋਈ ਵਿਹਾਰ ਨਹੀਂ ਹੁੰਦਾ। ਫਿਰ 3 ਜੇਠ ਨੂੰ ਜਦੋਂ ਜੋਤ ਪ੍ਰਵੇਸ਼ ਹੁੰਦੀ ਆ, ਉਹ ਦੂਸਰੀ ਵਾਰੀ, ਤੇ ਉਸ ਤੋਂ ਬਾਅਦ 5 ਜੇਠ ਦਾ ਸੱਚੇ ਪਾਤਸ਼ਾਹ ਦਾ ਜਨਮ ਦਿਹਾੜਾ ghawind ਵਿੱਚ ਸੰਗਤਾਂ ਮਨਾਉਂਦੀਆਂ ਹਨ। ਜੋਤੀ ਜੋਤ ਸਰੂਪ ਹਰ ਪੰਚਮ ਜੇਠ ਅਚਰਜ ਖੇਲ ਮਾਤ ਵਰਤਾਈ। ਪੰਚਮ ਜੇਠ ਜੋਤ ਜਗਾਈ, ਵਿੱਚ ਮਾਤ ਕਰੀ ਰੁਸ਼ਨਾਈ। ਗੁਰਮੁਖ ਸਾਚੇ ਲਏ ਜਗਾਈ, ਕਣਕਪੁਰੀ ਹਰ ਦਇਆ ਕਮਾਈ। ਗੁਰ ਸੰਗਤ ਸਾਚੀ ਸੰਗ ਰਲਾਈ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜਗਤ ਅਵੱਲੜੀ ਰੀਤ ਚਲਾਈ। ਸੱਚੇ ਪਾਤਸ਼ਾਹ ਨੇ ਅਵੱਲੜੀ ਰੀਤ ਚਲਾਈ, ਇੱਕ ਅਨੋਖਾ ਖੇਲ ਖੇਲਿਆ ਸਰਗੁਣ ਤੋਂ ਨਿਰਗੁਣ ਹੋ ਕੇ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਆਪਣੀ ਕਾਇਆ ਆਪ ਤਜਾਈ, 2000 ਬਿਕਰਮੀ 26 ਪੋਹ, 26 ਪੋਹ ਦੇਹ ਤਜਾਈ। ਅਚਰਜ ਖੇਲ ਹਰ ਵਰਤਾਈ। ਇਹ ਰਿਪੀਟ ਹੋ ਗਈ ਹੈ ਲਿਖਤ। ਦੇਹ ਛੱਡੀ 26 ਪੋਹ, ਕੀਆ ਖੇਲ ਅਪਰ ਅਪਾਰ। ਜਗਤ ਜੰਜਾਲਾ ਟੁੱਟਾ ਮੋਹ, ਪੁੱਤਰ ਧੀਆਂ ਨਾ ਕੀਆ ਪਿਆਰ। ਤੀਰ ਚਲਾਇਆ ਸੱਚਾ ਸੋ, ਹੰਗ ਕੀਆ ਆਕਾਰ। ਦੋਏ ਏਕਾ ਜੋਤੀ ਗਏ ਹੋ, ਭਰਮ ਭੁਲੇਖਾ ਆਪ ਨਿਵਾਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਅੰਤਮ ਵੇਲੇ ਆਪਣਾ ਕੀਆ ਸੱਚ ਵਿਹਾਰ। ਸੰਤ ਮਨੀ ਸਿੰਘ ਸੇਵ ਕਮਾਈ, ਅਠੇ ਪਹਿਰ ਕਲਮ ਚਲਾਈ। ਦਿਵਸ ਰੈਣ ਚਰਨ ਲਿਵ ਲਾਈ, ਝੂਠੇ ਸਾਕ ਸੱਜਣ ਸੈਣ ਭੈਣ ਭਾਈ। ਗੁਰ ਚਰਨ ਮਿੱਠਾ ਸਾਚਾ ਬਹਿਣ, ਨਾਰ ਭਤਾਰ ਪ੍ਰੀਤ ਨਾ ਲਗਾਈ। ਆਤਮ ਰੋਵੇ ਪਾ ਪਾ ਬੈਣ, ਝੱਲੀ ਜਾਏ ਨਾ ਹਰ ਜੁਦਾਈ। ਸੱਚੇ ਪਾਤਸ਼ਾਹ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਨੇ ਜਦੋਂ ਆਪਣੀ ਪੰਜ ਤੱਤ ਦੀ ਦੇਹ ਤਜਾਈ ਆ, ਸਰਗੁਣ ਤੋਂ ਨਿਰਗੁਣ ਹੋਇਆ, ਜਿਹੜੇ ਉਸ ਸਮੇਂ ghawind ਦੇ ਵਿੱਚ ਉਹਨਾਂ ਨਾਲ ਸਿੱਖ ਰਹਿੰਦੇ ਸੀ, ਉਹਨਾਂ ਤੋਂ ਪਰਮੇਸ਼ਰ ਦੀ ਜੁਦਾਈ ਝੱਲੀ ਨਹੀਂ ਗਈ। ਸੱਚੇ ਪਾਤਸ਼ਾਹ ਜੀ ਦੇ ਨਾਲ ਉਹਨਾਂ ਪੁਰਾਣੇ ਸਿੱਖਾਂ ਦਾ ਬਹੁਤ ਹੀ ਪ੍ਰੇਮ ਸੀਗਾ। ਸੰਤ ਸਤਿਗੁਰ ਬਾਬਾ ਮਨੀ ਸਿੰਘ ਨੇ ਜੋ ਸੇਵ ਕਮਾਈ ਆ, ਉਹਨਾਂ ਤੋਂ ਵੀ ਸੱਚੇ ਪਾਤਸ਼ਾਹ ਨੇ ਸੇਵਾ ਲਿੱਤੀ, ਆਠੇ ਪਹਿਰ ਕਲਮ ਚਲਵਾਈ ਆ ਉਹਨਾਂ ਤੋਂ ਵੀ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਪਹਿਲਾਂ ਕਾਇਆ ਮੰਦਰ ਆਪਣਾ ਆਪੇ ਢਾਹਿਆ, ਆਪਣਾ ਕਾਇਆ ਮੰਦਰ ਆਪੇ ਢਾਹਿਆ। ਆਪਣਾ ਪਰਮੇਸ਼ਰ ਨੇ ਆਪਣੀ ਉਹਨਾਂ ਦੀ ਦੇਹ ਸਰੀਰ, ਕਿਉਂਕਿ ਉਹੀ ਬਣਾਉਣ ਵਾਲਾ ਆ, ਘੜਨ ਵਾਲਾ ਆ ਤੇ ਭੰਨਣ ਵਾਲਾ ਆ। ਸੱਚੇ ਪਾਤਸ਼ਾਹ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਸਮਰੱਥ ਤਾਕਤ ਨੇ। ਬਣਾਉਣਾ ਤੇ ਘੜਨਾ, ਭੰਨਣਾ, ਬਣਾਉਣਾ ਉਹਨਾਂ ਦੇ ਹੱਥ ਆ ਹਰ ਸੰਗਤ ਜੀ। ਕਾਇਆ ਮੰਦਰ ਲਿਆ ਢਾਹ, ਪ੍ਰਗਟ ਹੋਇਆ ਸੁਹੰਜਣੀ ਥਾਂ। ਜੋ ਸਰੂਪੀ ਜਾਮਾ ਪਾਇਆ, ਨੇਹਕਲੰਕੀ ਨਾਉ ਰਖਾ। ਜੋ ਸਰੂਪ ਹੋ ਗਏ ਮਹਾਰਾਜ ਪੂਰਨ ਸਿੰਘ ਜੀ ਉਹਨਾਂ ਦੀ ਦੇਹ ਦੇ ਵਿੱਚ ਤੇ ਨੇਹਕਲੰਕ ਆਪਣਾ ਨਾਂ ਰਖਾਇਆ। ghawind ਦੇ ਵਿੱਚ ਵੀ ਸਰਗੁਣ ਸਰੂਪ ਵੀ ਸੱਚੇ ਪਾਤਸ਼ਾਹ ਜੀ ਨੇਹਕਲੰਕ ਸੀ, ਦੇਹ ਛੱਡ ਕੇ ਵੀ ਪਰਮੇਸ਼ਰ ਨੇ ਨੇਹਕਲੰਕ ਅਖਵਾਇਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਪੁਰੀ ਕਣਕ ਤੇਰਾ ਸੋਹਣਾ ਸੱਚਾ ਰਖਿਆ ਨਾਮ। ਪੁਰੀ ਕਣਕ ਹਰ ਦੇਹ ਤਜਾਈ, 26 ਪੋਹ ਦਿਨ ਦਿਹਾੜੇ ਵਜੀ ਵਧਾਈ। ਕਲਯੁਗ ਜੀਆਂ ਦਿਨ ਆਏ ਮਾੜੇ, ਦੇਵੇ ਲੋਕ ਮਾਤ ਗੀਤ ਸੁਹਾਗੀ ਗਾਈ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਪੰਚਮ ਜੇਠ ਪਹਿਲੀ ਬਣਤ ਬਣਾਈ। ਪੰਚਮ ਜੇਠੀ 120, ਪ੍ਰਭ ਰਸਨਾ ਗਾਈ ਮਾਤ ਲੋਕ ਰਾਗ 36। ਨਾਰਦ ਮੁਨ ਸ਼ਿਵ ਸ਼ੰਕਰ, ਬ੍ਰਹਮਾ ਗਣੇਸ਼ ਮਹੇਸ਼ ਹਰ ਜਗਦੀਸ਼। ਤਿੰਨਾਂ ਲੋਕਾਂ ਨਾ ਚੱਲੇ ਕਿਸੇ ਪੇਸ਼, ਚਾਰ ਕੁੰਟ ਇੱਕ ਖੁਦਾਈ ਸੱਚ ਹਦੀਸ਼। ਜੋਤੀ ਜੋਤ ਸਰੂਪ ਹਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਕਾਇਆ ਮੰਦਰ ਆਪ ਤਜਾਇਆ, ਦਿਵਸ ਸੁਹਾਇਆ ਪੋਹ 26। ਕਾਇਆ ਚੋਲਾ ਹਰ ਜੀ ਛੱਡਿਆ, ਸ਼ਬਦ ਝੰਡਾ ਮਾਤ ਗੱਡਿਆ, ਸੋਹੰਗ ਡੰਡਾ ਹੱਥ ਫੜਿਆ, ਵੱਡੇ ਵੱਡ ਵੱਢਿਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਬੇਮੁਖਾਂ ਸਿਰ ਆਪ ਲਗਾਏ, ਖਾਲੀ ਘਰ ਕੋਈ ਨਾ ਛੱਡਿਆ। ਲਿਖਤ ਤੇ 26 ਪੋਹ ਦੀ ਹਰ ਸੰਗਤ ਜੀ ਬਹੁਤ ਆ, ਪਰ ਸਮੇਂ ਨੂੰ ਧਿਆਨ 'ਚ ਰੱਖਦੇ ਹੋਏ ਆਪਾਂ ਥੋੜ੍ਹੀ ਜਿਹੀ ਲਿਖਤ ਤੁਹਾਡੇ ਨਾਲ ਸਾਂਝੀ ਕੀਤੀ ਆ, ਤਾਂ ਕਿ ਕਿਸੇ ਨੂੰ ਇਹ ਨਾ ਲੱਗੇ ਵੀ ਜੋ ਚਿੱਠੀ 'ਚ ਲਿਖਿਆ ਸ਼ਾਇਦ ਉਹ ਨਹੀਂ, ਇਹ ਲਿਖਤ ਨਾਲ ਰਿਲੇਟਡ ਹੀ ਆ। 26 ਪੋਹ ਵਾਲੇ ਦਿਨ ਮਹਾਰਾਜ ਉਹਨਾਂ ਨੇ ਆਪਣੀ ਸਰਗੁਣ ਦੇਹ ਛੱਡੀ ਆ ਤੇ ਜੋਤ ਸਰੂਪ ਹੋ ਕੇ ਮਹਾਰਾਜ ਪੂਰਨ ਸਿੰਘ ਜੀ ਉਹਨਾਂ ਦੀ ਦੇਹ ਨੂੰ ਵਡਿਆਈ ਦਿੱਤੀ ਆ ਹਰ ਸੰਗਤ ਜੀ। ਔਰ ਸੱਚੇ ਪਾਤਸ਼ਾਹ ਨੇ 52 ਸਾਲ ghawind ਦੇ ਵਿੱਚ ਰਹਿ ਕੇ ਖੇਲਾਂ ਖੇਲੀਆਂ ਆ, ਉਸ ਧਰਤੀ ਨੂੰ ਭਾਗ ਲਾਇਆ ਆ, ਜਿੱਥੇ ਅੱਜ ਅਸੀਂ ਵਿਰਾਜਮਾਨ ਹਾਂ। ਇਸ ਧਰਤੀ ਨੂੰ ਭਾਗ ਲਾਇਆ, ਇੱਥੇ ਜ਼ਰੇ ਜ਼ਰੇ 'ਚ ਪਰਮੇਸ਼ਰ ਦੀ ਚਰਨ ਛੋਹ ਪ੍ਰਾਪਤ ਆ ਹਰ ਸੰਗਤ ਜੀ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੱਚੇ ਪਾਤਸ਼ਾਹ, ਲਿਖਤ ਪੜ੍ਹਦੇ ਗਲਤੀ ਹੋਈ ਹੈ, ਮਾਫੀ ਮੰਗਦੇ ਹਾਂ।